ਤਾਂ ਮੁੜ ਤੋਂ ਇੱਕ ਵਾਰ ਮੁੜ ਤੋਂ ਅਥਰੂ ਗੈਸ ਦਾ ਇਸਤੇਮਾਲ ਇੱਥੇ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਨੌਜਵਾਨ ਹੱਥਾਂ ਦੇ ਵਿੱਚ ਬੋਰੀਆਂ ਲੈ ਕੇ ਇੱਥੇ ਅਥਰੂ ਗੈਸਾਂ ਦਾ ਸਾਹਮਣਾ ਕਰ ਰਹੇ ਨੇ ਅਤੇ ਦੂਜੇ ਪਾਸੇ ਪਹਿਲਾਂ ਵਾਟਰ ਕੈਨਨ ਚਲਾਇਆ ਗਿਆ, ਉਸ ਤੋਂ ਬਾਅਦ ਅਥਰੂ ਗੈਸ ਦਾ ਇਸਤੇਮਾਲ ਪੁਲਿਸ ਵੱਲੋਂ ਕੀਤਾ ਗਿਆ। ਤਾਂ ਨੌਜਵਾਨਾਂ ਨੂੰ ਇੱਥੋਂ ਖਦੇੜਨ ਦੇ ਲਈ ਪੁਲਿਸ ਇਸ ਵਕਤ ਜਿਹੜਾ ਹੈਗੀ ਹੈ ਜ਼ੋਰ ਲਗਾ ਰਹੀ ਹੈ ਕਿ ਨੌਜਵਾਨਾਂ ਨੂੰ ਇੱਥੋਂ ਖਦੇੜਿਆ ਜਾਵੇ। ਤਾਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ। ਤਾਂ ਇੱਕਦਮ ਤੋਂ ਆਹ ਵੇਖ ਸਕਦੇ ਹੋ, ਇਸ ਪਾਸੇ ਇਸ ਪਾਸੇ ਵੇਖ ਸਕਦੇ ਹੋ ਕਿ ਅਥਰੂ ਗੈਸ ਦਾ ਇਸਤੇਮਾਲ ਤੇ ਬੋਰੀ ਪਾ ਕੇ ਉਸ ਨੂੰ ਰੋਕਿਆ ਜਾ ਰਿਹਾ, ਤਾਂ ਡੰਡੇ ਲੈ ਕੇ ਹੱਥਾਂ ਦੇ ਵਿੱਚ ਉਸ ਨੂੰ ਕੁੱਟਿਆ ਜਾ ਰਿਹਾ। ਤਾਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਇਸ ਬੋਰੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਜਦੋਂ ਅਥਰੂ ਗੈਸ ਆਉਂਦਾ ਤਾਂ ਹੱਥਾਂ ਦੇ ਵਿੱਚ ਬੋਰੀਆਂ ਇਹਨਾਂ ਨੇ ਫੜੀਆਂ ਹੋਈਆਂ ਨੇ ਗਿੱਲੀਆਂ ਪਾਣੀ ਦੀਆਂ। ਤਾਂ ਬੋਰੀਆਂ ਜਿਹੜੀਆਂ ਨੇ ਉਹਨਾਂ ਦੇ ਨਾਲ ਹੱਥ ਵਿੱਚ ਸਪਰੇਅ ਪਾਣੀ ਲੈ ਕੇ ਛਿੱਟਾ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਉਹਦਾ ਇਸਤੇਮਾਲ ਜਿਹੜਾ ਹੈਗਾ ਉਹ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਵੇਖੋ ਤਾਂ ਇੱਥੇ ਤਸਵੀਰ ਬਦਲ ਰਹੀ ਹੈ, ਬਜ਼ੁਰਗ ਅੱਗੇ ਹੋ ਕੇ ਕਹਿ ਰਹੇ ਨੇ ਕਿ ਸਿੱਟੋ ਗੋਲੇ ਜਿੰਨੇ ਸਿੱਟੇ ਸਕਦੇ ਹੋ ਤੇ ਅਸੀਂ ਉਹਨਾਂ ਨੂੰ ਰੋਕਾਂਗੇ। ਤਾਂ ਜਿੱਥੇ ਸਾਹ ਲੈਣਾ ਤੱਕ ਵੀ ਔਖਾ ਹੈ, ਇਸ ਵਕਤ ਸਥਿਤੀ ਕਾਫੀ ਭਿਆਨਕ ਦੇਖ ਸਕਦੇ ਹੋ। ਤਾਂ ਦੂਜੇ ਨੌਜਵਾਨਾਂ ਨੂੰ ਅੱਗੇ ਬੁਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਧੂੰਆਂ ਜਿਹੜਾ ਉਹ ਤਾਂ ਦੋਨਾਂ ਦੀ ਜਿਹੜੀ ਗੱਲ ਕੀਤੀ ਜਾਵੇ ਤਾਂ ਤਸਵੀਰ ਇੱਥੇ ਬਦਲ ਰਹੀ ਹੈ ਅਤੇ ਕਿਸਾਨ ਅੱਗੇ ਵੱਲ ਨੂੰ ਵਧ ਰਹੇ ਨੇ। ਤਾਂ ਨੌਜਵਾਨ ਇਸ ਵਕਤ ਸਾਹਮਣਾ ਕਰਨ ਲਈ ਤਿਆਰ ਬਰ ਤਿਆਰ ਨੇ ਅਤੇ ਵੇਖ ਸਕਦੇ ਹੋ ਹੱਥਾਂ ਦੇ ਵਿੱਚ ਬੋਰੀਆਂ ਲੈ ਕੇ ਜਿਵੇਂ ਹੀ Tear Gas ਆਉਂਦਾ ਹੈ ਤਾਂ ਉਸੇ ਵਕਤ ਬੋਰੀ ਉੱਤੇ ਪਾ ਦਿੱਤੀ ਜਾਂਦੀ ਹੈ ਅਤੇ ਉਸ ਨੂੰ ਡਿਫਿਊਜ਼ ਕਰ ਦਿੱਤਾ ਜਾਂਦਾ ਹੈ। ਤਾਂ ਨੌਜਵਾਨ ਜਿਹੜੇ ਨੇ ਇਸ ਵਕਤ ਸਾਹਮਣੇ ਖੜੇ ਨੇ, ਕਿਉਂਕਿ ਇੱਕਦਮ ਤੋਂ ਹਮਲਾ ਹੋਇਆ ਸੀਗਾ, ਉਸ ਵਕਤ ਕਿਸੇ ਨੂੰ ਸਮਝ ਨਹੀਂ ਆਇਆ ਤੇ ਇਸ ਵਕਤ ਜਿਹੜੀ ਤਸਵੀਰ ਬਦਲ ਰਹੀ ਹੈ ਵੇਖ ਸਕਦੇ ਹੋ, ਨੌਜਵਾਨ ਖੜੇ ਨੇ ਪਰ ਇਸ ਵਕਤ ਪੁਲਿਸ ਚੁੱਪ ਦਿਖਾਈ ਦੇ ਰਹੀ ਹੈ। ਜਵਾਨ ਪੁਲਿਸ ਦੇ ਜਿਹੜੇ ਨੇ ਉਹ ਚੁੱਪ ਦਿਖਾਈ ਦੇ ਰਹੇ ਨੇ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਛੱਡੇ ਗਏ ਨੇ, ਇੱਕ ਤੋਂ ਵਕਤ ਇੱਕ ਲਗਾਤਾਰ ਕਾਫੀ ਵੱਡਾ ਹਮਲਾ ਕਿਸਾਨਾਂ ਦੇ ਉੱਤੇ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਐਮਐਸਪੀ ਵਰਗੀਆਂ ਮੰਗਾਂ ਨੂੰ ਲੈ ਕੇ ਕਿਸਾਨ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀ, ਤਾਂ ਰਸਤੇ ਵਿੱਚ ਹੀ ਹਰਿਆਣਾ ਪੁਲਿਸ ਨੇ ਹਰਿਆਣਾ ਦੇ ਬਾਰਡਰ ਸੀਲ ਕਰਕੇ ਕਿਸਾਨਾਂ ਨੂੰ ਰੋਕਣਾ ਸ਼ੁਰੂ ਕਰ ਦਿੱਤਾ ਅਤੇ ਉਸ ਤੋਂ ਬਾਅਦ ਸਥਿਤੀ ਜਿਹੜੀ ਹੈਗੀ ਇੱਥੇ ਬਦਲੀ ਹੈ ਅਤੇ ਇੱਕ ਵਾਰ ਫਿਰ ਤੋਂ ਇੱਥੇ ਕਿਸਾਨ ਜਿਹੜੇ ਨੇ ਅੱਗੇ ਵੱਲ ਨੂੰ ਵਧ ਰਹੇ ਨੇ। ਹਾਂਜੀ, ਬੋਰੀ ਨਾਲ ਰੋਕ ਰਹੇ ਨੇ?
ਹਾਂਜੀ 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 ਰੋਕ ਰਹੇ ਆ।
ਕਿੰਨੇ ਕੁ ਰੋਕਦੇ ਹੁਣ ਤੱਕ?
ਹੁਣ ਤੱਕ ਰੋਕ ਗਏ ਹੋਣੇ ਘੱਟ ਤੋਂ ਘੱਟ ਪੰਦਰਾਂ ਸੋਲਾਂ ਜੀ। ਹਾਂਜੀ ਹਾਂਜੀ।
ਤਾਂ ਪੰਦਰਾਂ ਸੋਲਾਂ ਜਿਹੜੇ ਟੀਅਰ ਬੰਬ ਨੇ ਇਹਨਾਂ ਨੇ ਰੋਕ ਦਿੱਤੇ ਨੇ। ਤਾਂ ਬੋਰੀਆਂ ਦਾ ਇਸਤੇਮਾਲ, ਬਾਈ ਜੀ ਬੋਰੀ ਉੱਤੇ ਹੀ ਲੈ ਲਈ ਤੁਸੀਂ?
ਬੋਰੀ ਉੱਤੇ ਇਹਦਾ ਅੱਖਾਂ 'ਚ ਬਹੁਤ ਪ੍ਰਭਾਵ ਪੈਂਦਾ ਇਹਦਾ, ਦੀਂਹਦਾ ਨਹੀਂ ਕੁਛ ਵੀ, ਅੱਖਾਂ ਮੱਚਦੀਆਂ ਨਾ, ਇਹਦਾ ਕਰਕੇ ਬੋਰੀਆਂ ਲੈਤੀਆਂ। ਇਹ ਜੰਗ ਲੜਨਾ, ਜੰਗ ਲੜਾਂਗੇ, ਗਾਹਾਂ ਵਧਾਂਗੇ।
ਤਾਂ ਬਿਲਕੁਲ ਜੋਸ਼ ਜਜ਼ਬਾ ਤੁਸੀਂ ਵੇਖ ਸਕਦੇ ਹੋ।
ਟਰੈਕਟਰ ਅੱਗੇ ਖਿਲਾਰੇ ਆ, ਅਸੀਂ ਜੰਗ ਲੜਾਂਗੇ, ਲੜਦੇ ਰਹਾਂਗੇ, ਜਿੰਨੇ ਮਰਜ਼ੀ ਗੋਲੇ ਸੱਟ ਲੈਣ ਸਾਰੀ। ਅਸੀਂ ਕਿੰਨੇ ਕਿੰਨੇ ਕੋਲ ਕਿੰਨਾ ਕੁ ਦਮ ਆ, ਅਸੀਂ ਕੋਈ ਨਹੀਂ, ਸਾਡੇ ਸਿੰਘ ਚੱਲ ਪਏ ਹੁਣ ਬੇਫਿਕਰ ਹੋ ਜਾਣ।
ਤਾਂ ਫਿਰ ਤੋਂ ਦੁਬਾਰਾ ਇੱਕ ਵਾਰ ਫਿਰ ਤੋਂ ਜਿਹੜਾ ਹੈਗਾ ਟੀਅਰ ਬੰਬ ਦਾ ਇਸਤੇਮਾਲ ਕੀਤਾ ਗਿਆ ਹੈ। ਤਾਂ ਅਥਰੂ ਗੈਸ ਦੇ ਗੋਲੇ ਫਿਰ ਤੋਂ ਛੱਡੇ ਗਏ ਨੇ ਅਤੇ ਨੌਜਵਾਨ ਉਹਨਾਂ ਨੂੰ ਬੁਝਾਉਣ ਦੇ ਵਿੱਚ ਲੱਗੇ ਹੋਏ ਨੇ।
ਤਾਂ ਇਹ ਵੱਖਰੇ ਤਰੀਕੇ ਦੀ ਤਸਵੀਰ ਹੈ। ਇੱਕਦਮ ਤੋਂ ਮੁੜ ਤੋਂ ਹਮਲਾ ਕੀਤਾ ਗਿਆ ਅਤੇ ਜ਼ੋਰਦਾਰ ਤਰੀਕੇ ਨਾਲ ਫੇਰ ਤੋਂ ਜੋ Tear Gas ਛੱਡੀ ਗਈ ਹੈ ਉਸ ਨੂੰ ਬੁਝਾਉਂਦੇ ਹੋਏ ਨੌਜਵਾਨ ਇੱਥੇ ਨਜ਼ਰ ਆਉਣਗੇ। ਤਾਂ ਬੋਰੀਆਂ ਲੈ ਕੇ ਉਹਨਾਂ ਨੂੰ ਬੁਝਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਖਨੌਰੀ ਬਾਰਡਰ ਤੋਂ ਤਸਵੀਰਾਂ ਵੇਖ ਰਹੇ ਹੋ, ਜਿੱਥੇ ਕਿ ਤੁਹਾਨੂੰ ਨਜ਼ਰ ਆਵੇਗਾ ਕਿ ਸਾਡੀਆਂ ਵੀ ਅੱਖਾਂ ਜਿਹੜੀਆਂ ਨੇ ਬੰਦ ਹੋ ਰਹੀਆਂ ਨੇ, ਸਾਹ ਸਾਥ ਨਹੀਂ ਦੇ ਰਿਹਾ, ਕਿਉਂਕਿ ਕਾਫੀ ਜ਼ਿਆਦਾ ਧੂੰਆਂ ਇੱਥੇ ਹੋ ਚੁੱਕਿਆ, ਕਾਫੀ ਜ਼ਿਆਦਾ ਧੂੰਆਂ ਚੜ੍ਹ ਰਿਹਾ, ਕਾਫੀ ਜ਼ਿਆਦਾ ਦੋ। ਤਾਂ ਬਿਲਕੁਲ ਤਸਵੀਰ ਇੱਕ ਵਾਰ ਫਿਰ ਤੋਂ ਬਦਲੀ ਹੈ ਅਤੇ ਭਾਰੀ ਹਮਲਾ ਕਿਸਾਨਾਂ ਦੇ ਉੱਤੇ ਕੀਤਾ ਗਿਆ। ਚਾਰੇ ਪਾਸੇ ਧੂੰਆਂ ਤਾਰ, ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ ਹੈ। ਤਾਂ ਬਿਲਕੁਲ ਇੱਥੇ ਕਿਸਾਨ ਆਗੂਆਂ ਵੱਲੋਂ ਅਪੀਲ ਕੀਤੀ ਗਈ ਸੀ ਸ਼ਾਂਤੀ ਦੀ, ਪਰ ਦੂਜੇ ਪਾਸੇ ਸ਼ਾਂਤੀ ਭੰਗ ਕੀਤੀ ਗਈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸਾਫ਼ ਤੌਰ ਤੇ ਪਟਾਕੇ ਸੁਣ ਸਕਦੇ ਹੋ। ਤਾਂ Tear Gas ਜਿਵੇਂ ਹੀ ਕਿਵੇਂ ਕੋਲ ਕਿਸੇ ਕੋਲ ਆਉਂਦੀ ਹੈ ਤਾਂ ਇੱਕ ਕੈਚਰ ਵਾਂਗੂ ਉਸ ਨੂੰ ਬੁੱਚ ਲੈਂਦਾ। ਤਾਂ ਵੇਖ ਸਕਦੇ ਹੋ, ਆਹ ਬੋਰੀ ਉੱਤੇ ਪਾ ਦਿੱਤੀ ਹੈ ਅਤੇ ਇਸ ਵਕਤ ਇਸ ਨੂੰ ਡਿਫਿਊਜ਼ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰ ਤੁਸੀਂ ਸ਼ੰਭੂ ਬਾਰਡਰ ਦੀਆਂ ਵੇਖ ਰਹੇ ਸੀਗੇ। ਸਵੇਰ ਤੋਂ ਕਈ ਵਾਰ ਕੋਸ਼ਿਸ਼ ਕੀਤੀ ਗਈ ਸੀ ਅੱਗੇ ਵਧਣ ਦੀ, ਪਰ ਦੂਜੇ ਪਾਸੇ ਵੇਖ ਸਕਦੇ ਹੋ ਇੱਕ ਮੀਡੀਆ ਕਰਮੀ ਸ਼ਾਇਦ ਸਾਹਮਣੇ ਦਿਖਾਈ ਦੇ ਰਿਹਾ ਜੋ ਕਿ Tear Gas ਦੇ ਵਿੱਚ ਫਸਿਆ ਹੋਇਆ, ਕਿਸੇ ਨਾ ਕਿਸੇ ਤਰੀਕੇ ਨਾਲ ਵਧਣ ਦੀ ਕੋਸ਼ਿਸ਼ ਅੱਗੇ ਕਰ ਰਿਹਾ ਹੈ। ਤਾਂ ਕਾਫੀ ਵੱਡੀ ਮਾਤਰਾ ਵਿੱਚ Tear Gas ਜਿਹੜੇ ਨੇ ਛੱਡੇ ਗਏ ਨੇ ਅਤੇ ਉਹਨੇ ਤਸਵੀਰਾਂ ਤੁਹਾਨੂੰ ਦਿਖਾਈ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਇਹਦਾ ਇਸਤੇਮਾਲ ਕੀਤਾ ਗਿਆ। ਤਾਂ ਮੁੜ ਤੋਂ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡਦੇ ਹੋਏ ਇੱਕ ਵਾਰ ਫਿਰ ਤੋਂ ਕਿਸਾਨ ਅੱਗੇ ਵੱਲ ਨੂੰ ਵਧਦੇ ਹੋਏ ਦਿਖਾਈ ਦੇ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਤਸਵੀਰਾਂ ਬਦਲ ਰਹੀਆਂ ਨੇ ਇੱਥੇ ਅਤੇ ਜ਼ੋਰਦਾਰ Tear Gas ਦਾ ਇਸਤੇਮਾਲ ਇੱਥੇ ਕੀਤਾ ਗਿਆ। ਤਾਂ ਫਿਰ ਤੋਂ ਇੱਕ ਵਾਰ ਮੁੜ ਤੋਂ Tear Gas ਛੱਡੇ ਜਾ ਰਹੇ ਨੇ। ਇੰਝ ਲੱਗਦਾ ਜਿਵੇਂ ਮੁਕਾਬਲਾ ਚੱਲ ਰਿਹਾ ਹੋਵੇ ਕਿ ਤੁਸੀਂ ਕਿੰਨੇ ਕੁ ਛੱਡਦੇ ਹੋ, ਤੁਸੀਂ ਕਿੰਨੇ ਕੁ ਡਿਫਿਊਜ਼ ਕਰਦੇ ਆ। ਇੱਕ ਤਰੀਕੇ ਦਾ ਇੰਝ ਲੱਗਦਾ ਜਿਵੇਂ ਮੁਕਾਬਲਾ ਚੱਲ ਰਿਹਾ ਕਿ ਤੁਸੀਂ ਕਿੰਨੇ ਕੁ ਛੱਡਦੇ ਹੋ, ਅਸੀਂ ਕਿੰਨੇ ਕੁ ਡਿਫਿਊਜ਼ ਕਰਦੇ ਆ। ਤਾਂ ਬਿਲਕੁਲ ਕ੍ਰਿਕਟ ਵਰਗੀ ਤਸਵੀਰ ਇੱਥੇ ਨਜ਼ਰ ਆ ਰਹੀ ਹੈ। ਤਾਂ ਸ਼ਾਇਦ ਸ਼ਾਇਦ ਇੰਝ ਲੱਗਦਾ ਜਿਵੇਂ ਇੱਕ ਪਾਸੇ ਬਾਲ ਛੱਡੀ ਜਾਂਦੀ, ਦੂਜੇ ਪਾਸੇ ਕੈਚ ਕਰਨ ਲਈ ਫੜਾ ਹੁੰਦਾ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਮੁੜ ਤੋਂ ਕਿਸਾਨ
bjp ਸਰਕਾਰ ਦੇ ਵੇਖੋ ਹਾਲਾਤ ਆਪਣੇ ਕਿਸਾਨਾਂ ਦੇ, ਉਹ ਜਿਹੜਾ ਪੇਟ ਪਾਲ ਰਹੇ ਨੇ ਲੋਕਾਂ ਦਾ, ਵੇਖੋ ਕੀ ਹਾਲਾਤ ਪਰੇ ਪਏ ਆ। ਸੈਂਕੜੇ ਜ਼ਖਮੀ ਹੋ ਗਏ ਸਾਡੇ ਕਿਸਾਨ, ਤਿੰਨ ਦਿਨ ਤੋਂ ਲਗਾਤਾਰ ਸਾਡੇ ਤੇ ਫਾਇਰਿੰਗ ਹੋ ਰਹੀ ਆ। ਕੁਛ ਨਾ ਕੁਛ ਸ਼ਰਮ ਚਾਹੀਦੀ ਆ।
ਅੱਜ ਵੀ ਜ਼ਖਮੀ ਹੋਇਆ?
ਹਾਂ ਬਿਲਕੁਲ, ਪੰਜ ਛੇ ਬੰਦੇ ਜ਼ਖਮੀ ਹੋ ਗਏ ਆ ਜੀ। ਦੇਖੋ ਕੀ ਹਾਲਾਤ ਬਣ ਰਹੇ ਨੇ, ਮੀਡੀਆ ਦਾ ਕੀ ਹਾਲਾਤ ਬਣ ਰਹੇ ਨੇ। ਇਸ ਤਰ੍ਹਾਂ ਨਹੀਂ ਚਾਹੀਦਾ।
ਤਾਂ ਬਿਲਕੁਲ ਲੋਕਾਂ ਦੇ ਵਿੱਚ ਦੁੱਖ ਹੈ ਇਸ ਗੱਲ ਦਾ ਕਿ ਸਰਕਾਰ ਵੱਲੋਂ ਜੋ ਕਿਸਾਨਾਂ ਦੇ ਪ੍ਰਤੀ ਰਵੱਈਆ ਅਪਣਾਇਆ ਜਾ ਰਿਹਾ ਹੈ, ਇਸ ਤੋਂ ਖੁਸ਼ ਨਹੀਂ ਨੇ। ਤਾਂ ਮੁੜ ਤੋਂ Tear Gas ਦਾ ਇਸਤੇਮਾਲ ਹੁੰਦਾ ਹੋਇਆ ਅਤੇ ਕਿਸਾਨ ਮੁੜ ਤੋਂ ਉਹਨਾਂ ਨੂੰ ਭਜਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਵੱਖਰੀ ਹੈ, ਤਸਵੀਰ ਬਦਲੀ ਹੈ। ਇੱਥੇ ਮੁੜ ਤੋਂ Tear Gas ਜਿਹੜੇ ਨੇ ਉਹ ਛੱਡੇ ਜਾ ਰਹੇ ਨੇ।
ਅਤੇ ਕਿਸਾਨਾਂ ਵੱਲੋਂ ਉਹਨਾਂ ਨੂੰ ਬੁਝਾਇਆ ਜਾ ਰਿਹਾ। ਉੱਤੇ ਬੋਰੀ ਪਾ ਦਿੱਤੀ ਜਾਂਦੀ ਹੈ ਗਿੱਲੀ, ਤਾਂ ਉਸ ਦਾ ਅਸਰ ਕਿਤੇ ਨਾ ਕਿਤੇ ਕਾਫੀ ਹੱਦ ਤੱਕ ਖਤਮ ਹੋ ਜਾਂਦਾ ਹੈ। ਪਰ ਜਿਸ ਹਿਸਾਬ ਨਾਲ ਰਿਪੋਰਟਿੰਗ ਕਰ ਕੀਤੀ ਜਾ ਰਹੀ ਹੈ ਇੱਥੇ, ਉਹ ਵੀ ਕਿਸੇ ਤਰੀਕੇ ਬੇਹੱਦ ਮੁਸ਼ਕਿਲ ਹੋ ਰਹੀ ਹੈ, ਕਿਉਂਕਿ ਸਾਹ ਲੈਣਾ ਮੁਸ਼ਕਿਲ ਹੈ, ਅੱਖਾਂ ਮੱਚ ਰਹੀਆਂ ਨੇ, ਸਕਿਨ ਮੱਚ ਰਹੀ ਹੈ। ਪਰ ਤੁਹਾਡੇ ਤੱਕ ਹਰ ਗੱਲ ਪਹੁੰਚਾਉਣਾ ਸਾਡਾ ਫਰਜ਼ ਹੈ। ਤਾਂ ਫਿਰ ਤੋਂ ਬੋਰੀਆਂ ਦਾ ਸਹਾਰਾ, ਬੋਰੀਆਂ ਇੱਥੇ ਰਾਮਬਾਣ ਸਾਬਿਤ ਹੋ ਰਹੀਆਂ ਨੇ। ਤਾਂ ਫਿਰ ਤੋਂ ਵੇਖ ਸਕਦੇ ਹੋ Tear Gas ਆਇਆ ਤੇ ਫਿਰ ਤੋਂ ਬੋਰੀ ਜਿਹੜੀ ਹੈ ਉਹਦੇ ਉੱਤੇ ਸਿੱਟ ਦਿੱਤੀ ਗਈ ਹੈ। ਤਾਂ ਇਸ ਤਰੀਕੇ ਨਾਲ ਇੱਥੇ ਲਗਾਤਾਰ ਕਿਸਾਨ ਇਸ ਦਾ ਜਵਾਬ ਦੇ ਰਹੇ ਨੇ। ਤਾਂ ਧਮਾਕੇ ਤੁਸੀਂ ਸੁਣਾਈ ਸੁਣ ਸਕਦੇ ਹੋ, ਬੇਹੱਦ ਜ਼ਹਿਰੀਲੀ ਗੈਸ।
ਸਾਡਾ ਸਾਥ ਦਿਓ,
ਬਿਲਕੁਲ ਇੱਥੇ ਤਸਵੀਰ ਵੇਖ ਸਕਦੇ ਹੋ, ਉਧਰੋਂ ਪਾਣੀ ਲੈ ਕੇ ਉਹਨੂੰ ਬੁਝਾ ਦਿੱਤਾ ਜਾਂਦਾ ਹੈ। ਤਾਂ ਫਿਰ ਤੋਂ ਵੇਖ ਸਕਦੇ ਹੋ ਅਥਰੂ ਗੈਸ ਦਾ ਇਸਤੇਮਾਲ, ਇੱਥੇ ਪਾਣੀ ਲੈ ਕੇ ਨੌਜਵਾਨ ਅੱਗੇ ਵੱਲ ਨੂੰ ਵਧਦਾ ਹੋਇਆ ਤੇ ਉਹ ਬੋਰੀ ਉਸ ਦੇ ਉੱਤੇ ਪਾ ਦਿੱਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਤਾਂ ਇਹ ਤਸਵੀਰ ਬਹੁਤ ਭਿਆਨਕ ਤੇ ਡਰਾਵਣੀ ਤਸਵੀਰ। ਜੇ ਗੱਲ ਕਰੀਏ ਤਾਂ ਖਨੌਰੀ ਬਾਰਡਰ ਦੇ ਉੱਪਰ ਸਥਿਤੀ ਬਹੁਤ ਜ਼ਿਆਦਾ ਤਣਾਅਪੂਰਵਕ, ਬਹੁਤ ਜ਼ਿਆਦਾ ਤਣਾਅਪੂਰਵਕ, ਜਿਸ ਤਰ੍ਹਾਂ ਲੋਕਾਂ ਦੇ ਵਿੱਚ ਡਰ ਵਰਗਾ ਮਾਹੌਲ
ਮਾਫੀ ਚਾਹਾਂਗੇ, ਮਾਫੀ ਚਾਹਾਂਗੇ, ਆਵਾਜ਼ ਜਿਹੜੀ ਹੈ ਉਹ ਇੱਥੇ ਜਿਹੜੀ ਹੈਗੀ ਹੈ ਸਾਥ ਨਹੀਂ ਦੇ ਰਹੀ, ਕਿਉਂਕਿ ਅਥਰੂ ਗੈਸ ਦਾ ਅਸਰ ਜਿਹੜਾ ਕਾਫੀ ਜ਼ਿਆਦਾ ਹੈ ਅਤੇ ਉਸ ਅਸਰ ਇੱਥੇ ਦਿਖਾਈ ਦੇ ਰਿਹਾ ਅਤੇ ਉਸੇ ਦੇ ਅਸਰ ਦੇ ਕਾਰਨ ਜਿਹੜਾ ਹੈ ਬੋਲਣ ਦੇ ਵਿੱਚ ਕਾਫੀ ਸਮੱਸਿਆਵਾਂ ਆ ਰਹੀਆਂ ਨੇ, ਸਕਿਨ ਮੱਚ ਰਹੀ ਹੈ, ਅੱਖਾਂ ਦੇ ਵਿੱਚ ਪਾਣੀ ਆ ਰਿਹਾ ਹੈ, ਪਰ ਤੁਹਾਡੇ ਤੱਕ ਆਵਾਜ਼ ਪਹੁੰਚਾਉਣਾ ਲਾਜ਼ਮੀ ਹੈ। ਤਾਂ ਲਗਾਤਾਰ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਹਾਲ ਦੀ ਘੜੀ ਸਥਿਤੀ ਇੱਥੇ ਜਿਉਂ ਦੀ ਤਿਉਂ ਬਣੀ ਹੋਈ ਹੈ। ਕੈਮਰਾਮੈਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।